ਇਸ ਇਲਾਕਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਪਹਿਲਾਂ ਤਾਂ ਇਹ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਵੀ ਆਪਣੀ ਜਿਹੜੀ ਪ੍ਰੈਸ ਮਿਲਦੀ ਹੈ ਬਹੁਤ ਥੋੜਾ ਲੇਟ ਹੋ ਗਈ ਹੈ ਮੈਂ ਕਾਫੀ ਕੋਸ਼ਿਸ਼ ਕੀਤੀ ਸੀ ਵੀ ਪ੍ਰੈਸ ਨਾਲ ਇੱਕ ਵਾਰੀ ਮੀਟਿੰਗ ਕੀਤੀ ਜਾਵੇ ਤੇ ਤੁਹਾਡੇ ਸਹਿਯੋਗ ਨਾਲ ਇਲਾਕਾ ਦਾ ਸਾਰਾ ਪ੍ਰੈਸ ਨੂੰ ਮਲਕੇ ਪੁਲਿਸ ਤੋਂ ਬੈਟਰ ਪਤਾ ਹੁੰਦਾ ਤੇ ਇਸ ਕਰਕੇ ਇਸ ਗੱਲ ਦੀ ਖਿਨਾਵਾ ਤੇ ਬਾਕੀ ਮੇਰੀ ਜਿਹੜੀ ਇਲਾਕਾ ਨਿਵਾਸੀ ਨੇ ਉਹਨਾਂ ਨੂੰ ਮੇਰੀ ਇਹੋ ਜਿਹੀ ਗੁਜ਼ਾਰਸ਼ ਹੈ ਕਿ ਜਿਹੜਾ ਵੀ ਕੋਈ ਗਲਤ ਅੰਸਰ ਜਿਹੜਾ ਕੋਈ ਮਾੜਾ ਚੰਗਾ ਕੋਈ ਨਸ਼ੇ ਵਿੱਚ ਨੜਾ ਕੋਈ ਹੈਗਾ ਕੋਈ ਚੋਰੀ ਚਿਕਾਰੀ ਕਰਨ ਵਾਲਾ ਬੰਦਾ ਹੈਗਾ ਉਹਨਾਂ ਨੂੰ ਮੇਰੀ ਖਾਸ ਕਰਕੇ ਤਾੜਨਾ ਵੀ ਜਾਂ ਤੇ ਇਹ ਕੰਮ ਛੱਡ ਦੇਣਾ ਤੇ ਜਾਂ ਇਲਾਕਾ ਛੱਡ ਦੇਣਾ ਭਾਜੀ ਪੰਜਾਬ ਸਰਕਾਰ ਵੱਲੋਂ ਇੱਕ ਮਹੀਨ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ ਜਿਸ ਨੂੰ ਲੈ ਕੇ ਡੀਜੀਪੀ ਸਾਹਿਬ ਵੱਲੋਂ ਔਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਪਾਣ ਜੀ ਵੱਲੋਂ ਲਗਾਤਾਰ ਪੁਲਿਸ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਜਿਹੜੇ ਉਹ ਦਿੱਤੇ ਜਾ ਰਹੇ ਆ ਧਾਰੀਬਾਦ ਪੁਲਿਸ ਜਿਹੜੀ ਆ ਉਹ ਯੁੱਧ ਨਸ਼ੇ ਵਿਰੁੱਧ ਮਹਿੰਦੇ ਵਿੱਚ ਕਿੱਦਾਂ ਅਗਲੇ ਦਿਨਾਂ ਦੇ ਵਿੱਚ ਕੰਮ ਕਰਨ ਜਾ ਰਹੀ ਹਾਂ ਉਹਦੇ ਬਾਰੇ ਦੱਸਦੇ ਆਂ ਇਹ ਮਾਨਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਜੀ ਮਾਨ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਜਾਦਵ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਤੇ ਹੋਰ ਸਾਡੇ ਜਿਹੜੇ ਸੀਨੀਅਰ ਅਫਸਰ ਨੇ ਜ਼ਿਲ੍ਹੇ ਦੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਵੀ ਆਪਾਂ ਇੱਥੇ ਪਿਛਲੇ ਹਫ਼ਤੇ 10 ਦਿਨ ਦੇ ਵਿੱਚ ਕੋਈ ਕੈਸੋ ਆਪਰੇਸ਼ਨ ਕੀਤੇ ਨੇ ਆਪਣੇ ਏਰੀਆ ਦੇ ਵਿੱਚ ਮੈਂ ਜਿਹੜੇ ਦੋ ਆਪਣੇ ਸਮੈਗਲਰ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਜਿਹੜਾ ਚਿੱਟਾ ਸਿੰਥੈਟਿਕ ਡਰੱਗ ਜਿਹੜੀ ਆ ਬਰਾਮਦ ਕਰਕੇ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ। ਬਾਕੀ ਹੋਰ ਵੀ ਜਿਹੜਾ ਕੋਈ ਸਾਡੇ ਮਿਲ ਕੇ ਤੁਹਾਡੇ ਸਹਿਯੋਗ ਦੇ ਨਾਲ ਜਾਂ ਪਬਲਿਕ ਦੇ ਸਹਿਯੋਗ ਦੇ ਨਾਲ ਜਿਹੜਾ ਵੀ ਸਾਨੂੰ ਮਿਲ ਕੇ ਕੋਈ ਇਨਫੋਰਮੇਸ਼ਨ ਕਿਸੇ ਦੇ ਖਿਲਾਫ ਮਿਲੇਗੀ ਭਈ ਇਹ ਬੰਦੇ ਨਸ਼ੇ ਦਾ ਧੰਦਾ ਕਰਦੇ ਨੇ ਜਾਂ ਇਹ ਚੋਰੀ ਚਿਕਾਰੀ ਕਰਦੇ ਨੇ ਉਹਨਾਂ ਦੇ ਵਿਰੁੱਧ ਜਿਹੜਾ ਫੜ ਕੇ ਉਹਨਾਂ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ। ਉਹਨਾਂ ਕੱਲ੍ਹ ਜਾਂਦੇ ਬਗਿਆਂ ਵਿੱਚ ਕੁਝ ਉਹ ਲੰਬਾ ਜੋ ਲੰਬਾਈ ਕਰਦੇ ਆ ਤੇ ਉਹਨਾਂ ਨੂੰ ਨਤ ਪਾਉਣ ਵਾਸਤੇ ਕੋਰਟ ਪ੍ਰਸ਼ਾਸਨ ਲੋਕੀ ਕੀਤਾ ਯਾਰ ਉਹਦੇ ਸੰਬੰਧ ਵਿੱਚ ਮੈਂ ਜਿਸ ਦਿਨ ਦਾ ਇੱਥੇ ਪੋਸਟਡ ਹੋਇਆ ਮੈਂ ਕੋਈ 10 ਦੇ ਕਰੀਬ ਜਿਹੜੇ ਮੋਟਰਸਾਈਕਲ ਨੇ ਵਿਦਆਊਟ ਨੰਬਰ ਜਿਹਦੇ ਅੱਗੇ ਵੀ ਨੰਬਰ ਨਹੀਂ ਤੇ ਪਿੱਛੇ ਵੀ ਨੰਬਰ ਨਹੀਂ ਖਾਸ ਕਰਕੇ ਮੈਂ ਦੇਖਿਆ ਵੀ ਜਿਹੜੇ ਮਰਗਾੜ ਵੱਢੇ ਹੋਏ ਨੇ ਉਹ ਫੜਕੇ ਮਲਕੇ ਥਾਣੇ ਦੇ ਵਿੱਚ ਬੰਦ ਕੀਤੇ ਨੇ ਤੇ ਇੱਕ ਇੱਕ ਦੋ ਦੋ ਵਾਰੀ ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਵੀ ਗਾਂ ਜਿਪ ਦੇ ਵਿੱਚ ਦਬਾਰਾ ਇਹੋ ਜੀ ਗਲਤੀ ਕਰਨਗੇ ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਬੰਦ ਦੀ ਕਾਨੂੰਨੀ ਕਾਰਵਾਈ ਆਮ ਵਿੱਚ ਲੈਂਦੀ ਜਾਏਗੀ ਸਰ ਇਹ ਤਰੀਆ ਦੇ ਵਿੱਚ ਟ੍ਰੈਫਿਕਸ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਵਾ ਇਹ ਰਕਸ਼ੇ ਜਿਹੜੇ ਆ ਬਹੁਤ ਜ਼ਿਆਦਾ ਹੋ ਚੁੱਕੇ ਆ ਉਹਦੇ ਸੰਬੰਧ ਚ ਦੱਸੋ ਉਹਦੇ ਸੰਬੰਧ ਚ ਮੈਂ ਜਦੋਂ ਆਣ ਕੇ ਚਾਰਜ ਲਿਆ ਤੇ ਮੈਂ ਇਹ ਸਾਰੇ ਸ਼ਹਿਰ ਦਾ ਤੇ ਆਪਣੇ ਏਰੀਆ ਦਾ ਜਿਹੜਾ ਨਿਰਿਕਸ਼ਨ ਕੀਤਾ ਮੈਨੂੰ ਲੱਗਾ ਵੀ ਜਿਹੜਾ ਨਵਾਂ ਬੱਸ ਸਟੈਂਡ ਤੇ ਉੱਥੋਂ ਜਿਹੜਾ ਉਧਰ ਨੂੰ ਮਿਲ ਗ੍ਰਾਉਂਡ ਨੂੰ ਰਸਤਾ ਜਾਂਦਾ ਤੇ ਜਿਹੜਾ ਡਡਵਾ ਚੌਕ ਹੈ ਨਹਿਰ ਦੇ ਉੱਤੇ ਤੇ ਇੱਥੋਂ ਜਿਹੜਾ ਡਡਵਾ ਨੂੰ ਰਸਤਾ ਜਾਂਦਾ ਤੇ ਜਿਹੜਾ ਮਤਲਬ ਕਿ ਥੋੜਾ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਜਾਂਦਾ ਉੱਥੇ ਦੋ ਥਾਂ ਦੇ ਉੱਤੇ ਆਪਾਂ ਜਿਹੜੀ ਹੈ ਪੁਲਿਸ ਤੋਂ ਤਣਾਤ ਕੀਤੀ ਗਈ ਹੈ ਤੇ ਤਾਂ ਜੋ ਲੋਕਾਂ ਨੂੰ ਜਿਹੜੀ ਟ੍ਰੈਫਿਕ ਹੈ ਉਹ ਨਿਰਵਗਨ ਨੂੰ ਜਿਹੜੀ ਚੱਲੇ ਤੇ ਲੋਕਾਂ ਨੂੰ ਕਿਸੇ ਕਿਸਮ ਦੀ ਜਿਹੜੀ ਹੈ ਪਰੇਸ਼ਾਨੀ ਨਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਸਰ ਲਗਾਤਾਰ ਦੇਖਣ ਵਿੱਚ ਆਇਆ ਪੰਜਾਬ ਸਰਕਾਰ ਨੇ ਰੂਲ ਬਣਾਇਆ ਸੀਗਾ ਕਿ ਜੇਕਰ ਕੋਈ ਵੀ ਨਾਬਾਲਗ 18 ਸਾਲ ਤੋਂ ਘੱਟ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਉਸ ਦੇ ਨਾਲ ਨਾਲ ਉਹਦੇ ਮਾਪਿਓ ਤੇ ਵੀ ਕਾਰਵਾਈ ਹੋਵੇਗੀ ਤਾਰੀਵਾਲ ਅਕਸਰ ਜਦੋਂ ਸਕੂਲਰ ਵਿੱਚ ਛੁੱਟੀ ਹੁੰਦੀ ਆ ਤਿੰਨ ਤਿੰਨ ਸਕੂਲੀ ਬੱਚੇ ਇੱਕ ਇੱਕ ਮੋਟਰਸਾਈਕਲ ਜਾਂ ਐਕਟਿਵਾ ਦੇ ਉੱਤੇ ਘੁੰਮਦੇ ਨਜ਼ਰ ਆਉਂਦੇ ਆ ਕੀ ਤੁਹਾਡੇ ਵੱਲੋਂ ਜਾਂ ਤਾਰੀਵਾਲ ਪੁਲਿਸ ਵੱਲੋਂ ਆਮਲੇ ਦਿਨਾਂ ਦੇ ਵਿੱਚ ਇਹ ਟ੍ਰਿਪਲਿੰਗ ਵਾਲੇ ਜਾਂ 18 ਸਾਲ ਤੋਂ ਘੱਟ ਉਮਰ ਵਾਲੇ ਜਿਹੜੇ ਸਕੂਲੀ ਬੱਚੇ ਵਾਹਨ ਚਲਾ ਰਹੇ ਇਹਨਾਂ ਉੱਪਰ ਕੋਈ ਕਾਰਵਾਈ ਕੀਤੀ ਜਾਊਗੀ ਇਹਦੇ ਮੈਂ ਨਾ ਜਦੋਂ ਤਕਰੀਬਨ ਪੀਕ ਆਵਰ ਹੁੰਦਾ ਉਦੋਂ ਜਦੋਂ ਸਕੂਲ ਦੇ ਵਿੱਚ ਛੁੱਟੀ ਹੁੰਦੀ ਆ ਆਪਣੀ ਗੱਡੀ ਲੈ ਕੇ ਤੇ ਆਪਣੇ ਮੁਲਾਜ਼ਮ ਹੋਰ ਮੋਟਰਸਾਈਕਲ ਜਿਹੜਾ ਸਾਡ ਕੋਲ ਮੇਰੇ ਕੋਲ ਇੱਕ ਪੀਸੀਆਰ ਹੈਗਾ ਉਹ ਲੈ ਕੇ ਆਪਾਂ ਸ਼ਹਿਰ ਦੇ ਵਿੱਚ ਗੇੜਾ ਮਾਰੀਦਾ ਜਿਹੜਾ ਕੋਈ ਟ੍ਰਿਪਲਿੰਗ ਕਰਦਾ ਉਹਨੂੰ ਇੱਕ ਇੱਕ ਵਾਰੀ ਵਾਰਨਿੰਗ ਦਿੱਤੀ ਹੈ ਬਾਕੀ ਮੈਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੱਲੇ ਕੱਲੇ ਸਕੂਲ ਕਾਲਜ ਦੇ ਵਿੱਚ ਜਾ ਕੇ ਪ੍ਰਿੰਸੀਪਲ ਸਾਹਿਬ ਨਾਲ ਅਤੇ ਬੱਚਿਆਂ ਨਾਲ ਜਿਹੜਾ ਮਿਲ ਕੇ ਉਹਨਾਂ ਦੇ ਰੂਰੂ ਹੋ ਕੇ ਤੇ ਉਹਨਾਂ ਨੂੰ ਇਨਸਟਰਕਸ਼ਨਾਂ ਦੇ ਕੇ ਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜੇ ਫੇਰ ਵੀ ਨਾ ਕਰਨਗੇ ਤੇ ਫਿਰ ਉਹਨਾਂ ਦੇ ਖਿਲਾਫ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ